ਬਟਨੇ ਦਾ ਪੁਤਲਾ ਬਣਾ ਕੇ ਨਹੀਂ ਹੋਇਆ, ਉਹਨੂੰ ਦੁਆਰ ਦੇ ਉੱਤੇ ਖੜਾ। ਜਿਸ ਭੋਲੇਨਾਥ ਜੀ ਵਾਪਸ ਆਏ, ਆਖਿਆ, ਇਹ ਸ਼ੁਭ ਸੰਕੇਤ ਨਹੀਂ, ਕਿਉਂਕਿ ਮੈਂ ਆਪਣੇ ਬਾਲਕ ਨੂੰ ਖੜਾ ਕੀਤਾ ਸੀ, ਭੋਲੇਨਾਥ ਜੀ ਕਿਸ ਤਰ੍ਹਾਂ ਅੰਦਰ ਆ ਗਏ? ਤੋ ਮਹਾਰਾਣੀ
ਬੋਲ ਸਾਚੇ ਦਰਬਾਰ ਕੀ ਜੈ।
ਤੋ ਮਹਾਰਾਣੀ ਨੇ ਪੂਜਾ ਕਰਦੇ ਆ। ਜੋ ਕੋਈ ਗਣਪਤ ਸੇਵਦਾ ਜੀ, ਕਾਰਜ ਤਿਨ ਕੇ ਰਾਸ, ਜਨ ਧਿਆਨੋਂ ਦੀ ਬੇਨਤੀ ਰੱਖ ਬਾਨੇ ਦੀ ਲਾਜ।
ਜੈਕਾਰਾ ਗੌਰੀ ਪੁੱਤਰ ਗਣੇਸ਼ ਜੀ ਦਾ।
ਮਾਂ ਤੇਰੀ ਬੇਪਰਵਾਹ,
ਮੈया ਤੇਰੀ ਬੇਪਰਵਾਹ।
ਜਗੇ ਜੋਤ ਜਨਨੀ ਤੇਰੀ, ਚੇਰਗ ਜਿੰਨੇ ਤੋਂ ਜੀਵ ਪੈਦਾ ਹੁੰਦੇ ਆ, ਹਰ ਇੱਕ ਦੇ ਅੰਦਰ ਮਹਾਰਾਣੀ ਤੇਰੀ। ਅੰਡਜ ਉਤਭੁਜ ਰਚਨਾ ਕਰਨ ਵਾਸਤੇ ਗੁਣ ਕੀਨੇ ਬ੍ਰਹਮਾ ਵਿਸ਼ਨੂੰ ਮਹਾਦੇਵ।
ਹਾਂਜੀ, ਮੇਰਾ ਨਾਮ ਰਾਜ ਨਾਗਪਾਲ ਹੈ। ਸਾਡੇ ਚੌਂਕ ਲਛਮਨ ਸਰ ਵਿੱਚ ਬਗੀਚੀ ਵਿੱਚ ਮਾਂ ਭਗਵਤੀ ਦਾ ਜਾਗਰਣ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹ 21ਵਾਂ ਜਾਗਰਣ ਹੋ ਰਿਹਾ ਸਾਡੇ ਇੱਥੇ। ਮਹਾਮਾਈ ਦੀ ਅਪਾਰ ਕਿਰਪਾ ਨਾਲ ਸਾਡੇ ਉੱਪਰ ਮਹਾਮਾਈ ਦਾ ਆਸ਼ੀਰਵਾਦ ਚੱਲਦਾ ਪਿਆ ਹੈ।
ਸੰਗਤਾਂ ਦਾ ਕਿੰਨਾ ਕੁ ਪਰਮਾਤਮਾ ਮਿਲ ਰਿਹਾ? ਸੰਗਤ ਦੇ ਸਹਿਯੋਗ ਦੇ ਨਾਲ ਕਰਾ ਰਹੇ?
ਪੂਰੀ ਸੰਗਤਾਂ ਦੇ ਸਹਿਯੋਗ ਨਾਲ ਕੰਮ ਹੋ ਰਿਹਾ ਜੀ। ਇੱਥੇ ਲੰਗਰ ਵਿੱਚ ਸਭ ਕੁਝ, ਸਭ ਨੂੰ ਸੁਵਿਧਾਵਾਂ ਮਿਲਦੀਆਂ ਪਈਆਂ ਵਾ। ਸਾਡੇ ਅੰਦਰ ਵੀ ਸਾਰੇ ਪਰਿਵਾਰ ਦੇ ਮੈਂਬਰ ਜੁੜੇ ਹੋਏ ਨੇ, ਇੱਕ ਇੱਕ ਬੰਦਾ ਨਾਲ ਜੁੜਿਆ, ਫੈਮਿਲੀ ਨਾਲ ਜੁੜੇ ਹੋਏ ਨੇ ਜੀ। ਉੱਪਰ ਲੰਗਰ ਸੇਵਾ ਚੱਲਦੀ ਪਈ ਹੈ, ਥੱਲੇ ਮਹਾਮਾਈ ਦਾ ਜਾਗਰਣ ਹੋ ਰਿਹਾ ਹੈ। ਇਸ ਤੋਂ ਬਾਅਦ ਲਵਿਸ਼ ਲਵ ਜੀ ਇੱਥੇ ਗੁਣਗਾਨ ਕਰਨਗੇ, ਜਿੰਨਾ ਟਾਈਮ 11 ਵਜੇ ਦਾ ਹੈਗਾ ਵਾ।